ਗਵਰਨਮੈਂਟ ਜਿਹੜੀ ਗੱਲ ਆ ਰਹੀ ਹੈ ਵੀ ਤਿੰਨ ਪਰਸੈਂਟ ਹੋਣ ਦੇ ਜਾਰੀ ਹੈ। ਪੰਜਾਬ ਇੱਕ ਸਭ ਤੋਂ ਪਹਿਲੀ ਸਟੇਟ ਸੀ ਜਿਹੜੀ ਸਭ ਤੋਂ ਪਹਿਲਾਂ ਡਿਊਜ਼ ਦਿੰਦੀ ਸੀ ਮੁਲਾਜ਼ਮ ਤੇ ਪੈਨਸ਼ਨਰ ਦੇ ਤੇ DA ਦੀਆਂ ਕਿਸ਼ਤਾਂ ਦਿੰਦੀ ਸੀ, ਪਰ ਅੱਜ ਹਾਲਾਤ ਉਹ ਤੋਂ ਉਲਟ ਹੋ ਗਏ ਹੈ। ਕਿਸੇ ਸਮੇਂ 'ਚ ਪੰਜਾਬ ਬਾਕੀ ਸਟੇਟਾਂ ਦੇ, ਹਰਿਆਣਾ ਹੋਏ, ਹਿਮਾਚਲ ਹੋਏ, ਸਟੇਟਾਂ ਪੰਜਾਬ ਦੇ ਸਕੇਲ ਮੰਗਦੀਆਂ ਸੀ। ਅੱਜ ਅਸੀਂ ਜਿਹੜੇ ਸਾਰੀਆਂ ਸਟੇਟਾਂ ਤੋਂ ਪਿੱਛੇ ਹਾਂ। ਇਸ ਲਈ ਮੁਲਾਜ਼ਮਾਂ ਤੇ ਪੈਨਸ਼ਨਰ 'ਚ ਬਹੁਤ ਵੱਡਾ ਰੋਸ ਹੈ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਲਈ ਕੱਲ ਇਕੱਲੇ ਪੈਨਸ਼ਨਰ ਦਾ ਸੀ ਇੱਥੇ, ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਹੈ ਵੱਡੇ ਪੱਧਰ। ਜੇ ਸਰਕਾਰ ਹਲੇ ਵੀ ਆਪਣੀ ਗੱਲ ਤੇ ਨਹੀਂ ਆਏਗੀ, ਮੀਟਿੰਗ ਨਹੀਂ ਦੇਗੀ, ਇਹ ਮੁਲਾਜ਼ਮਾਂ ਦੇ ਮਸਲੇ ਜਿਹੜੇ ਹੱਲ ਨਹੀਂ ਕਰੇਗੀ, ਤਾਂ ਇਹ ਤੋਂ ਆਉਣ ਵਾਲੇ ਸਮੇਂ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਤਿੱਖੇ ਸੰਘਰਸ਼ ਲਈ। ਅਸੀਂ ਤਿਆਰ ਹਾਂ, ਕਿਉਂਕਿ ਬਦਕਿਸਮਤੀ ਹੈ ਸਾਡੀ, ਅਸੀਂ ਵੰਡੇ ਹੋਏ ਹਾਂ ਅਲੱਗ-ਅਲੱਗ ਜਗ੍ਹਾ ਤੇ। ਕੱਲ੍ਹ ਇੱਕ ਧਰਨਾ ਸੀ, ਇੱਕ ਅੱਜ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਥੀਆਂ ਨੂੰ ਵੀ ਇੱਕ ਸਾਂਝਾ ਵੱਡਾ ਪ੍ਰੋਗਰਾਮ ਦਈਏ, ਕਿਉਂਕਿ ਆਉਣ ਵਾਲਾ ਸਮਾਂ ਮੰਗ ਕਰ ਰਿਹਾ ਮੁਲਾਜ਼ਮ ਤੇ ਪੈਨਸ਼ਨਰ। ਸਾਂਝਾ ਸੰਘਰਸ਼ ਹੋਏ, ਸਾਂਝਾ ਘੋਲ ਹੋਏ, ਸਾਰੀਆਂ ਜਥੇਬੰਦੀਆਂ ਉਹਦੇ 'ਚ ਸ਼ਾਮਲ ਹੋਣ, ਤਾਂ ਕਿ ਸਰਕਾਰ ਦੇ ਖਿਲਾਫ ਵੱਡੀ ਜਦੋਜਹਿਦ ਕਰੀ ਜਾਏ, ਤਾਂ ਕਿ ਜਿਹੜੇ ਮਸਲੇ ਹੈ ਉਹ ਹੱਲ ਹੋਣ।
ਪੇ ਕਮਿਸ਼ਨ ਏਰੀਅਰ ਬਾਰੇ ਤੁਹਾਡੀ ਕੀ ਵਿਚਾਰ ਆ?
ਪੇ ਸਕੀਮ ਦਾ ਜਿਹੜਾ ਏਰੀਅਰ ਹੈ, ਹੁਣ ਕੋਰਟਾਂ 'ਚ ਵੀ ਸਾਡੇ ਮੁਲਾਜ਼ਮ ਸਾਥੀ ਗਏ ਹੈ, ਉਹਨਾਂ ਨੇ ਡਿਸੀਜਨ ਕਿ ਅਸੀਂ ਇਹਨਾਂ ਨੂੰ ਦਿਓ, ਪਰ ਇਹਨਾਂ ਨੇ ਨਵਾਂ ਟ੍ਰੈਂਡ ਕਰਤਾ ਇੱਕ, ਜਿਹੜੇ ਪਚਾਸੀ ਸਾਲ ਤੋਂ ਉੱਤੇ ਹੈ ਕਹਿੰਦੇ ਇਹਨਾਂ ਨੂੰ ਤਾਂ ਦੋ ਕਿਸ਼ਤਾਂ ਦੇ ਦਿਓ, ਜਿਹੜੇ ਪਚੱਤਰ ਤੋਂ ਪਚਾਸੀ ਹੈ ਇਹਨਾਂ ਨੂੰ ਬਾਰਾਂ ਕਿਸ਼ਤਾਂ ਦੇ ਦਿਓ, ਜਿਹੜੇ ਅਠਵੰਜਾ ਤੋਂ ਪਚੱਤਰ ਹੈ ਇਹਨਾਂ ਨੂੰ ਕਹਿੰਦੇ ਬਿਆਲੀ ਕਿਸ਼ਤਾਂ ਦਿਓ ਦੋ ਹਜ਼ਾਰ ਸਤਾਈ ਤੱਕ। ਦੋ ਹਜ਼ਾਰ ਸਰਕਾਰ ਸਤਾਈ ਤੱਕ ਤਾਂ ਮਾਨ ਹੈ ਔਰ ਰਹਿਣਾ ਹੀ ਨਹੀਂ ਇਸ ਸਰਕਾਰ ਨੇ। ਇਸ ਲਈ ਇਹਦਾ ਪੁਰਜੋਰ ਵਿਰੋਧ ਕਰਦੇ ਸੀ। ਫੌਰੀ ਤੌਰ ਦੇ ਉੱਤੇ ਸਰਕਾਰ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਨੂੰ ਮੀਟਿੰਗ ਦੇ ਕੇ ਮਸਲੇ ਸਾਡੇ ਹੱਲ ਕਰੇ, ਨਹੀਂ ਤੇ ਫਿਰ ਕੰਧ ਤੇ ਲਿਖਿਆ ਪੜ੍ਹ ਲੈ ਬਾਨ ਸਰਕਾਰ। ਪਹਿਲੇ ਵੀ ਜਿਹੜੇ ਵੱਡੇ ਵੱਡੇ ਧੁਰੰਧਰ ਸੀ, ਉਹਨਾਂ ਨੂੰ ਗੋਡਿਆਂ ਭਾਰ ਮੁਲਾਜ਼ਮ ਤੇ।
ਦੀ ਹੈ ਪੰਜਾਬ ਸਰਕਾਰ, ਉਸ ਬਾਰੇ ਜਾਣਕਾਰੀ ਦਿਓ ਜੀ।
ਪੁਰਾਣੀ ਪੈਨਸ਼ਨ ਦੇ ਉੱਪਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ, ਜਿਸ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਆ, ਕਿਉਂਕਿ ਮੁਲਾਜ਼ਮਾਂ ਨੂੰ ਬੜੀ ਆਸ ਸੀ ਸਰਕਾਰ ਦੇ ਉੱਪਰੋਂ, ਪਰ ਪੌਣੇ ਸਾਲ ਸਾਲ ਹੋਏ ਸਰਕਾਰ ਬਣੀ ਨੂੰ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਵੱਡਾ ਗੁੱਸਾ ਹੈ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜੋ ਕਿ ਮੈਨੂੰ ਵੀਡੀਓ ਦੇ ਵਿੱਚ ਆਪਾਂ ਜੋ ਆਪਾਂ ਗੱਲਬਾਤ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਇਹ ਮੰਗਾਂ ਨੇ ਮੁਲਾਜ਼ਮਾਂ ਦੀਆਂ, ਜੋ ਵੱਖ-ਵੱਖ ਮੰਗਾਂ ਨੇ, ਇਹ ਕਦੋਂ ਪੂਰੀਆਂ ਕਰਨ ਲੱਗੇ ਨੇ।
Welcome ਜੀ।
ਇਹ ਦੇਖਦੇ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਕਿ ਉਹਨਾਂ ਨੇ ਵਾਅਦੇ ਕੀਤੇ ਨੇ, ਪਿਛਲੇ ਪੰਜ ਸਾਲਾਂ ਦੇ ਵਿੱਚ ਜੋ ਜੋ ਵੀ ਵਾਅਦੇ ਕੀਤੇ ਨੇ, ਉਹ ਇਸ ਸਾਲ ਦੇ ਵਿੱਚ ਉਹ ਵਾਅਦੇ ਆਪਣੇ ਪੂਰੇ ਕਰ ਦੇਣਗੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।